ਉਹ ਬਹੁਤ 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 ਬਹੁ ਇਈ ਬੰਦੇ ਗਲੇ ਚ ਲੰਗਦੇ ਆ ਰਹੇ ਸੀ ਜਵਾਕ ਖੇਡਦੇ ਬੇ ਸੀ ਧੀਆਂ ਪੈਣਾ ਜੀ ਉਹ ਮੋਟਰਸਾਈਕਲ ਜਾ ਰਹੇ ਸੀ ਚਾਰਜ ਨਹੀਂ ਸੀ ਪਹਿਲਾਂ ਸਟਾਡੀਅਮ ਚੇ ਗਈ ਕੌਣ ਸਾਨ ਨੇ ਕਿ ਉਹਨੂੰ ਕਿਹਾ ਸੀ ਵੀ ਹੋਜੀ ਤਲਾ ਵੀਰੇ ਵੀ ਕੁੜੀਆਂ ਖੇਡਦੀ ਵੀ ਆ ਜਵਾਕ 60 ਕੋ ਟੱਜੂਗੀ ਕੌਣ ਕਹਿੰਦੇ ਵੀ ਆ ਤੈਨੂੰ ਦੱਸਾਂ ਪਤਾ ਅਸੀਂ ਕਿਹਾ ਵੀ ਵੀਰੇ ਲੰਗ ਜਾ ਉਹ ਆ ਕੇ ਲੜ ਪਈ ਆ ਕੇ ਉਹ ਜਿਹਨਾਂ ਲੜਾਈ ਹੋਈ ਸੀ ਉਹਨਾਂ ਨੇ ਉਹਨਾਂ ਦਾ ਮੋਟਰਸਾਈਕਲ ਖੋ ਲਿਆ ਤੇ ਉਹ ਭੱਜ ਗਏ ਸੀ ਉਹਨਾਂ ਨਾਲ ਲੜਾਈ ਕਿਹਦੇ ਨਾਲ ਹੋਈ ਸੀ ਸਾਡੇ ਸਾਹਮਣੇ ਗਵਾਂਡੀ ਸੀ ਉਹਨਾਂ ਨਾਲ ਲੜਾਈ ਨਾ ਨਾ ਮੋਹਿਤੀ ਮੋਹਿਤੀ ਤੁਹਾਨੂੰ ਕਿਉਂ ਕੁੱਟਿਆ ਅਸੀਂ ਮਾਤਾ ਜੀ ਆਪ ਰੇੜੀ ਲੈ ਕੇ ਆ ਰਹੇ ਸੀ ਘਰ ਹੀ ਆਪਣੀ ਉਹਨਾਂ ਨੇ ਆ ਕੇ ਰੋਕ ਲਈ ਗੱਲਬਾਤ ਕਰਨ ਲੱਗ ਗਏ ਉਹ ਇਕੱਠੇ ਜਾਨੇ ਸੀ ਅਸੀਂ ਫਿਰ ਦੋਏ ਨੇ ਬਾਹਰ ਸੀ ਗਈ ਉਹਨੇ ਅਸੀਂ ਗੱਲ ਕਰਦੇ ਸੀ ਇੰਨਾ ਜਿਹਾ ਉਹਨਾਂ ਨੇ ਖਪਰਾ ਕੱਢ ਕੇ ਮਾਰਨਾ ਸ਼ੁਰੂ ਕਰਦੇ ਸਾਡੇ ਉਹ ਜਿਹਾ ਹੋ ਰੂ ਸੀ ਮੇਰੇ ਭਾਈ ਤਾਂ ਸਿਰ ਭਾਰਤਾ ਸੀ ਮੇਰੀ ਮਾਤਾ ਫਿਰ ਭਾਰਤਾ ਮੈਂ ਡੈਡਲ ਛੱਟ ਬੱਚੀ ਸੀ ਹੁਣ ਕੀ ਮਰ ਕਰਦੇ ਅਸੀਂ ਮੰਗ ਕਰਦੇ ਹਾਂ ਕਿ ਕਾਰਵਾਈ ਹੋਵੇ ਤੇ ਇਨਸਾਫ ਮਿਲੇ ਵੀ ਅੱਗੇ ਕਿਸੇ ਨਾਲ ਨਾ ਹੋਈਏ ਤੁਸੀਂ ਕੀ ਕਹੋਗੇ ਮੈਂ ਹੀ ਆਪਣੀ ਦੁਕਾਨ ਰੈਂਟ ਤੇ ਲੱਗੀ ਹੈ ਨਾਈ ਦਾ ਕੰਮ ਕਰਦੀ ਹਾਂ। ਜਿਹਨੇ ਮੈਨੂੰ ਪਛਾਣਿਆ ਕੋਈ ਨਹੀਂ। ਮੈਨੂੰ ਹੀ ਇੰਨਾ ਯਾਦ ਨਹੀਂ ਹੈਗਾ। ਮੇਰਾ ਸਿਰ ਭਾਰਦਾ ਸੀ। ਮੈਨੂੰ ਕੋਈ ਇੰਨਾ ਸਿੱਖ ਹੈ ਤੇ ਆਣਾ। ਉਹ ਸ਼ਕਲ ਕੋ ਪੁੱਲਾ ਕਦੇ ਮੈਨੂੰ ਮੈਂ ਹੀ ਉਹਨਾਂ ਨੂੰ ਇੱਕ ਤਾਂ ਆਪਣੇ ਹੀ ਹੋ ਜਾਂਦੇ ਨੇ। ਰੀਵਿਟੇਸ਼ਨ ਕਰਨੀ ਦੇਖਿਆ ਹੀ ਇੱਕ ਆਪਣੇ 8 ਸਾਲ ਥੋੜਾ ਅੱਗੇ ਆ ਕੇ ਦੇਖਿਆ ਹੀ। ਬੁਰੀ ਵੀ ਜੀ ਤੋਂ ਹਸਪਤਾਲ ਚ ਆਈ ਉਹ ਰਾਹੀਂ ਮੈਂ ਨਮ ਕੋਟੇ ਮਾਰ ਕੇ ਫੇਈ ਉਹਨੇ ਹਸਪਤਾਲ ਚ ਆਈ ਹਸਪਤਾਲ ਦੇ ਬਾਹਰ ਹੀ। ਆਈ ਉਹਨਾਂ ਸਪੈਸ਼ਲ ਆ ਕੇ ਪੁੱਛ ਕੇ ਥੱਪੜਾ ਮਾਰ ਕੇ ਚੈਨਲ ਤਿੰਨ ਦਿਨਾਂ ਸੀ ਤੁਹਾਨੂੰ ਪੁੱਛਿਆ ਨਹੀਂ ਤੁਸੀਂ ਪੁੱਛਿਆ ਨਹੀਂ ਕਿ ਫੁੱਟਬਾਲ ਰਾਈਟ ਤਾਂ ਤੁਹਾਡੀ ਗਵੰਡੀ ਨਾਲ ਆਲਾ ਸੰਬੰਧ ਨਹੀਂ ਹੁਣ ਅਕਸਰ ਦਸਤ ਮਾਰਨ ਦੀ ਸ਼ੁਰੂ ਕੀਤੀ ਹੈ ਹਸਤਾਲ ਦੇ ਬਾਹਰ ਤੁਹਾਡੇ ਤੋਂ ਪਿੱਛੇ ਹੋਰ ਕਿਸੇ ਨਾਲ ਗੱਲ ਨਹੀਂ ਨਹੀਂ ਕੱਲਾ ਮੇਰੇ ਤੇ ਕੀ ਗੱਲ ਹੋਈ ਹੈ ਉਹ ਬੱਚੇ ਜਾ ਰਹੇ ਖੜੇ ਸੀਗੇ ਗਲੀ 'ਚ ਕੁੜੀਆਂ ਖੇਡ ਰਹੀਆਂ ਸੀਗੇ ਸਾਡੇ ਨਾਮ ਨਾਲ ਗਵੰਡੀ ਨੇ ਪੂਰਨਮਾ ਜਿਹੜਾ ਉਹਨਾਂ ਦਾ ਨਾਮ ਵੀ ਪੂਰਨਮਾ ਹੈ ਉਹਨਾਂ ਨੇ ਕਿਹਾ ਤਾਂ ਮੜ ਜਾ ਉੱਧਰ ਹੋ ਕੇ ਚੱਲੋ ਡਿਸਰਬ ਕੁੜੀਆਂ ਬੱਚੇ ਕੁੜੀਆਂ ਖੜੀਆਂ ਨੇ बस ਅੰਨੇ ਜੋ ਖੜ ਗਏ ਗੱਲਬਾਤ ਕੀਤੀ ਉਹਨਾਂ ਦੇ ਲੜਾਈ ਝਗੜਾ ਹੋ ਗਿਆ ਮੋਟਰਸਾਈਕਲ ਉਹਨਾਂ ਨੇ ਆਪਣੇ ਅੰਦਰ ਲਾ ਲਿਆ ਬਾਅਦ ਚੋਂ ਇਹ ਚਲੇ ਗਏ ਵੀ ਇਹਨਾਂ ਨੂੰ ਵੀ ਮਾਰਿਆ ਉਹਨਾਂ ਨੂੰ ਵੀ ਇਹ ਪੁਲਿਸ ਨੂੰ ਦਿਖਾਣ ਚਲੇ ਗਏ ਇੰਨੇ ਤੇ ਪਿੱਛੇ ਆਏ ਨੇ ਚਾਰ ਬੰਦੇ ਇਹਨੇ ਸਾਡਾ ਮੋਟਰਸਾਈਕਲ ਦੇ ਦੋ ਡੰਡੇ ਛੋਟੇ ਕਰਪਾਨਾ ਸਾਰਾ ਕੁਝ ਲੈ ਕੇ ਆਏ ਨੇ ਅਸੀਂ ਤਾਂ ਰੇੜੀ ਵਧਾਰੇ ਸੀਗੇ ਆਪਣੇ ਕੰਮ ਵਿੱਚੋਂ ਬੱਚੇ ਰੱਖਦੇ ਸੀਗੇ ਉਹਨਾਂ ਦੇਖਿਆ ਨਹੀਂ ਫਰੂਟ ਦਾ ਫਰੂਟ ਦਾ ਫਰੂਟ ਦਾ ਉਹ ਰੱਖ ਰਹੇ ਸੀ ਮੈਸਗੇ ਜਿਹੜੇ ਸੀ ਉਹ ਕੋਲ ਜਦੋਂ ਮੋਟਰਸਾਈਕਲ ਤੇ ਆਏ ਨੇ ਉਹ ਚਾਰ ਜਣੇ ਸੀਗੇ ਉਸ ਤੋਂ ਪਹਿਲਾਂ ਜਦੋਂ ਉਹ ਤਿੰਨ ਜਣੇ ਆਏ ਸੀਗੇ ਜਿੰਨ ਜਿਹੜੇ ਮੋਟਰਸਾਈਕਲ ਛੱਡ ਕੇ ਚਲੇ ਗਏ ਸੀ ਹੁਣ ਜਿਹੜੇ ਚਾਰ ਇਹ ਚਾਰ ਨੇ ਹੁਣ ਸਾਹਮਣੇ ਆਣ ਕੇ ਫਿਰ ਤਾਂ ਪਛਾਣ ਲਵਾਂਗੀ ਇੱਕ ਦੇ ਤਾਂ ਉਹਦੇ ਵੀ ਸੱਟ ਲੱਗੀ ਸੀ ਆਪਣਾ ਜਦੋਂ ਪਛਾਣ ਕੀਤਾ ਤਾਂ ਉਹਦੇ ਦੀਦੀ ਦੀਦੀ ਕੁੱਟਮਾਰ ਕਰੀ ਆ ਆ ਮੇਰਾ ਭਤੀਜਾ ਜੀ ਕਾ ਮੇਰਾ ਭਤੀਜਾ ਮੇਰੇ ਜਥਾਨੀ ਨੇ ਉਹਨਾਂ ਜਦੋਂ ਟੰਕੇ ਵੀ ਲੱਗੇ ਉਹਨਾਂ ਨੇ ਦੇਖਿਆ ਨਹੀਂ ਇੱਟਾ ਤੁਸੀਂ ਦੇਖੋ ਸਾਡੇ ਕੈਮਰੇ ਲੱਗੇ ਹੋਏ ਨੇ ਗਲੀ 'ਚ ਤੁਸੀਂ ਕੈਮਰੇ ਦੀ ਰਿਕਾਰਡਿੰਗ ਵੀ ਦੇਖ ਸਕਦੇ ਹੋ ਵੀ ਉਹਨਾਂ ਨੇ ਕਿਵੇਂ ਆ ਕੇ ਇੱਟਾ ਵਰਸਾਈਆ ਅਸ ਤੋਂ ਉਸੇ ਲੇਡੀਆਂ ਸੀਗੇ ਉਹਨਾਂ ਨੇ ਬਿਲਕੁਲ ਨਹੀਂ ਦੇਖਿਆ ਬੱਚੇ ਅਸੀਂ ਸਾਡਾ ਪਟੰਦਰ ਬਾੜੇ ਗਲੀ ਦੇ ਕਿਹੜੇ ਕਹਿੰਦੇ ਸਾਡਾ ਮੋਟਰਸਾਈਕਲ ਦੇ ਦੋ ਮੋਟਰਸਾਈਕਲ ਤਾਂ ਅਸੀਂ ਰੱਖੇ ਨਹੀਂ ਜੇ ਸਾਹਮਣੇ ਵਾਲਿਆਂ ਨੇ ਰੱਖਿਆ ਹੋਇਆ ਸੀਗਾ ਮੋਟਰਸਾਈਕਲ ਕਿਹਨੇ ਰੱਖਿਆ ਸਾਹਮਣੇ ਵਾਲੇ ਪਹਿਲਾਂ ਜਦੋਂ ਲੜਾਈ ਹੋਈ ਹੈ ਨਾ ਉਹਨਾਂ ਦੇ ਸਾਹਮਣੇ ਵਾਲਿਆਂ ਨੇ ਮੋਟਰਸਾਈਕਲ ਮੰਦਰ ਖੜਾ ਲਿਆ ਭੱਜ ਗਏ ਸੀਗੇ ਲੜਾਈ ਸਾਹਮਣੇ ਵਾਲਿਆਂ ਨਾਲ ਜੀ ਤੁਹਾਡੇ ਨਾਲ ਉਹਨਾਂ ਨਾਲ ਹੋਈ ਸੀ ਸਾਹਮਣੇ ਵਾਲਿਆਂ ਨਾਲ ਹਾਂ ਜੀ ਤੁਹਾਨੂੰ ਫਿਰ ਕਿਉਂ ਵਿੱਚ ਪਤਾ ਨਹੀਂ ਬਸ ਜੋ ਆਏ ਨੇ ਅਸੀਂ ਬਾਹਰ ਖੜੇ ਸੀਗੇ ਬਸ ਕੁੱਛਣ ਲੱਗ ਗਏ ਸਾਡਾ ਮੋਟਰਸਾਈਕਲ ਦੇ ਦੋ ਅਸੀਂ ਕਿਹਾ ਵੀ ਸਾਡੇ ਉਹਨੇ ਚੋਨਾਂ ਦੇ ਡੰਡੇ ਕੱਟ ਲੈ ਕੇ ਪਾਨਾ ਕੱਟ ਲਿਆ। ਤੁਹਾਡੇ ਪਰਿਵਾਰ ਤੋਂ ਬਿਨਾ ਹੋਰ ਵੀ ਕੀ ਮਸਲਾ ਹੈ? ਹਾਂਜੀ ਉਹ ਗਲੀ ਚ ਆ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ। ਇਹਨੂੰ ਵੀ ਦੇਖੋ ਉਹਨਾਂ ਨੇ ਦੇਖਿਆ ਨਹੀਂ ਕਿ ਕਿਦੇ ਪੈ ਰਹੇ ਨੇ ਇਹ ਦੁੱਧ ਲੈਣ ਜਾ ਰਿਹਾ ਸੀਗਾ ਲੜਕਾ ਇਹ ਦੇਖ ਕੇ। ਟੋਟਲ ਕਿੰਨੇ ਕ ਜਾ ਰਹੇ ਸੀਗੇ? ਜਦੋਂ ਮੋਟਰਸਾਈਕਲ ਤੇ ਇਹਨੇ 4 ਜਣੇ ਸੀਗੇ। ਜਿਹੜੇ ਉਸ ਤੋਂ ਪਹਿਲਾਂ ਸੀਗੇ ਉਹ 3 ਸੀਗੇ ਜਦੋਂ ਆਏ ਸੀਗੇ ਜਿਨ੍ਹਾਂ ਨੂੰ ਅਸੀਂ ਕਹਿ ਸੀ ਕਿ ਬੱਚੇ ਖੇਡ ਰਹੇ ਨੇ ਥੋੜਾ ਹੋਲੀ ਚਲਾ ਲਓ। ਉਹ ਚਾਰ ਉਹ ਚਾਰ ਨਹੀਂ ਉਹ ਹੋਰ ਸੀਗਾ ਉਹ। ਹਾਂਜੀ। ਮੈਸੇਜਰ ਤੋਂ ਆਪਣਾ ਫੋਨ ਆਇਆ ਮਨਸ਼ੀਰ ਥਾਣਾ ਕੁਆਦੀ ਦੇ ਵਿੱਚ ਵੀ ਉੱਥੇ ਲੜਾਈ ਹੋ ਰਹੀ ਆ ਜਿਸ ਕਰਕੇ ਉੱਥੇ ਅਣਪਛਾਤੇ ਬੰਦਿਆਂ ਨੇ ਛੱਟਾ ਮਾਰੀਆਂ ਨੇ ਤੇ ਜਿਨ੍ਹਾਂ ਦੇ ਵਿੱਚੋਂ ਲੇਡੀ ਬਿੰਦੂ ਉਹਨਾਂ ਦਾ ਹਸਬੰਡ ਜਗ ਪ੍ਰਕਾਸ਼ ਤੇ ਉਹਨਾਂ ਦੇ ਦੋ ਬੇਟੇ ਸ਼ੁਭਮ ਤੇ ਵੈਦ ਇਹ ਹਸਪੀਟਲ ਨਾ ਅਮਰਜੈਂਸੀ ਐਡਮਿਟ ਹੋਏ ਨੇ ਇਹ ਗੱਲ ਜੀ ਇੱਥੇ ਅਸੀਂ ਪਹੁੰਚਿਆ ਪੜਤਾਲ ਕਰ ਰਹੇ ਹਾਂ ਜੈਸੀ ਵੀ ਮناسب ਕਾਰਵਾਈ ਹੋਗੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਲੱਗਿਆ ਪਤਾ ਕੌਣ ਸੀ ਜਿਹੜੇ ਕਤਮ ਕਰ ਨਹੀਂ ਜੀ ਹਜੇ ਅਸੀਂ ਇੱਧਰ ਇਹਨਾਂ ਦਾ ਦੇਖ ਰਹੇ ਹਾਂ ਉਸ ਤੋਂ ਬਾਅਦ ਜਿਵੇਂ ਵੀ ਅੱਗੇ ਬੰਦਿਆਂ ਦਾ ਪਤਾ ਲੱਗਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂ ਕਾਰਨ ਕੀ ਹੋਇਆ ਲੜਾਈ ਝਗੜੇ ਦਾ ਇਹ ਨੰਗੇ ਯਾਰੇ ਸੀ ਜੀ ਮੁੰਡੇ ਕਹਿੰਦੇ ਪਤਾ ਲੱਗਿਆ ਇਹ ਹੈ ਵੀ ਨੰਗੇ ਯਾਰੇ ਦੀ ਲੇਡੀ ਨੇ ਉਹਨਾਂ ਨੂੰ ਪਿੱਛੋਂ ਆਵਾਜ਼ ਮਾਰੀ ਵੀ ਤੁਸੀਂ ਤੇਜ਼ ਮੋਟਰ ਚ ਕਿਉਂ ਚਲਾ ਰਹੇ ਹੋ ਬਸ ਇੰਨੀ ਗੱਲ ਦੇ ਉੱਤੇ ਹੀ ਉਹਨ ਇਨ੍ਹਾਂ ਦੀ ਆਪਸ ਵਿੱਚ ਖੇਮੜ ਹੋ ਗਈ ਕਿ ਜਿਨ੍ਹਾਂ ਨਾਲ ਹੋਈ ਹੈ ਜਿਹੜੀ ਲੈਣੀ ਨੇ ਕਿਹਾ ਸੀ ਉਹਨਾਂ ਦੇ ਗਵਾਂਡੀਆਂ ਨੇ ਛੱਟਾ ਮਾਰੀਆਂ ਨੇ ਨਾ ਕੀ ਉਹਨਾਂ ਨੇ ਠੀਕ ਬਾਕੀ ਪੜਤਾਲ ਚੱਲ ਰਹੀ ਹੈ ਜੈਸੀ ਕਾਰਵਾਈ ਅੱਗੇ ਆਉਗੀਆਂ ਅਮਲ ਦੇ ਵਿੱਚ ਜਾਂਦੀ ਹੋ। ਹੋਟਲ ਕਿੰਨੇ ਦੇਣੇ ਨੇ ਗ੍ਰਿੰਦਰ ਅੰਦਰ ਇਸ ਟਾਈਮ ਜੀ ਚਾਰ ਜਾਨੀ ਦੀ ਹੈ।